ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਆਪਾਂ ਵੋਇਸਲੈਸ ਸੈਕਿੰਡ ਹੋਮ ਦਾ ਜਿਹੜਾ ਸ਼ੈਲਟਰ ਹੋਮ ਆ, ਜਿੱਥੇ ਕਿ ਆਪਾਂ ਜਾਣਦੇ ਆ ਕਿ ਇੱਥੇ ਆਪਣੇ ਬੇਜ਼ੁਬਾਨ ਜਿਹੜੇ ਹੈਗੇ ਆ, ਬੇਸਹਾਰਾ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਲਿਆਏ ਜਾਂਦੇ ਆ ਔਰ ਇਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਉੱਥੇ ਹੀ ਕੱਲ ਦੀ ਜਿਹੜੀ ਘਟਨਾ ਹੈਗੀ ਆ, ਜਿੱਥੇ ਜਾਣੀ ਕਿ ਗਰਮੀ ਬਹੁਤ ਜ਼ਿਆਦਾ ਹੋਣ ਦੀ ਵਜ੍ਹਾ ਦੇ ਕਰਕੇ ਸੱਤ ਅਲੱਗ-ਅਲੱਗ ਪ੍ਰਜਾਤੀਆਂ ਦੇ ਜਿਹੜੇ ਸੱਪ ਜਿਹੜੇ ਹੈਗੇ ਆ ਰੈਸਕਿਊ ਕੀਤੇ ਗਏ ਹੈਗੇ ਆ, ਜਿਹੜੇ ਕਿ ਆਪਾਂ ਫਸਟ, ਸੈਕਿੰਡ ਔਰ ਥਰਡ ਜਿਹੜੇ ਹੈਗੇ ਆ ਸਪੈਕਟੀਕਲ ਕੋਬਰੇ ਹੈਗੇ ਆ, ਜਿਹੜੇ ਬਹੁਤ ਜ਼ਿਆਦਾ ਜ਼ਹਿਰੀਲੇ ਆ। ਨੰਬਰ ਦੂਸਰੇ ਤੇ ਜਿਹੜੇ ਹੈਗੇ ਆ ਕਾਮਨ ਕਰੇਤ ਹੈਗੇ ਆ, ਇਹ ਬਹੁਤ ਹੀ ਜ਼ਿਆਦਾ ਹੈਗੇ ਆ ਜ਼ਹਿਰੀਲੇ, ਰਾਤ ਨੂੰ ਹੀ ਅਟੈਕ ਕਰਦੇ ਆ ਜ਼ਿਆਦਾਤਰ। ਔਰ ਜਿਹੜੇ ਦੋ ਰੈਟ ਸਨੇਕ ਹੈਗੇ ਆ ਤੇ ਜਿਹੜੇ ਰੈਸਕਿਊ ਕੀਤੇ ਆ, ਉਹ ਸਾਡੇ ਸਾਥੀ ਜਿਹੜੇ ਕਰਨ ਭਾਜੀ ਬਜਵਾੜੇ ਤੋਂ, ਜਿਨ੍ਹਾਂ ਨੇ ਰੈਸਕਿਊ ਕੀਤੇ ਅਲੱਗ-ਅਲੱਗ ਜਗ੍ਹਾ ਤੋਂ, ਤੇ ਇਹ ਆਪ ਹੀ ਦੱਸਣਗੇ ਕਿੱਥੋਂ ਕਿੱਥੋਂ ਇਹ ਰੈਸਕਿਊ ਕਰਕੇ ਲਿਆਂਦੇ ਗਏ ਆ। ਭਾਈ
ਸਤਿ ਸ਼੍ਰੀ ਅਕਾਲ ਜੀ। ਇਹ ਕੱਲ ਤੇ ਅੱਜ ਰੈਸਕਿਊ ਕੀਤੇ ਅਸੀਂ। ਇੱਕ ਅਸੀਂ ਸਪੈਕਟੀਕਲ ਕੋਬਰਾ ਕੀਤਾ ਰੈਸਕਿਊ, ਇਹ ਕੱਲ ਰਾਤੀ ਕੀਤਾ ਸੀਗਾ, ਇਹ ਚਿੰਤਪੁਰਨੀ ਰੋਡ ਤੋਂ ਕੀਤਾ ਸੀਗਾ, ਜੈਨ ਕਲੋਨੀ।
ਜੈਨ ਕਲੋਨੀ।
ਤੇ ਦੂਸਰਾ ਇਹ ਵੀ ਸਪੈਕਟੀਕਲ ਕੋਬਰਾ ਵਾ, ਇਹ ਅਸੀਂ ਕੀਤਾ ਸੀ ਆਈਟੀਆਈ ਦੇ ਬੈਕ ਸਾਈਡ। ਜਿਹੜਾ ਉਸ ਤੋਂ ਸਪੈਕਟੀਕਲ ਕੋਬਰਾ ਵਾ, ਇਹ ਬਜਵਾੜੇ ਤੋਂ ਰੈਸਕਿਊ ਕੀਤਾ ਸੀਗਾ। ਤੇ ਜਿਹੜਾ ਇਹ ਤੋਂ ਅਗਲਾ ਹੈਗਾ ਕਾਮਨ ਕਰੇਤ, ਇਹ ਵੀ ਇੱਕ ਬਜਵਾੜੇ ਤੋਂ ਕੀਤਾ ਸੀਗਾ। ਤੇ ਇੱਕ ਆਪਣੇ ਕਿਹੜਾ ਰੋਡ ਹੈ ਇਹਦਾ?
ਹਾਂਜੀ, ਹਰਿਆਣਾ ਰੋਡ, ਹਰਿਆਣਾ ਰੋਡ,
ਕਿਹੜਾ? ਹਰਿਆਣਾ ਰੋਡ ਤੋਂ ਕੀਤਾ ਵਾ। ਉਸ ਤੋਂ ਬਾਅਦ ਚੋਂ ਆ ਰੈਡ ਸਨੇਕ ਆ, ਇਹ ਆਪਣੇ ਆਹ ਚਾਏ ਸੁੱਟਾ ਮਾਰਕੋ, ਚਾਏ ਸੁੱਟਾ ਮਾਰਕੋ, ਸ਼ਿਮਲਾ ਪਹਾੜੀ ਚੌਂਕ ਤੋਂ।
ਚਾਈ ਸੂਟਾਬਾਦ, ਸ਼ਿਮਲਾ ਪਹਾੜੀ।
ਤੇ ਇਹ ਜਹਾਨ ਖੇਲਾ ਕੀਤਾ ਲਖਵੀਰ ਸਿੰਘ ਲੱਖੇ ਕੇ ਘਰ ਦੇ ਕੋਲੋਂ।
ਬਾਕੀ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਨੇਕ ਹੈਗੇ ਆ ਰੈਸਕਿਊ ਕਰਕੇ, ਇਹ ਜਿੱਦਾਂ ਹੁਣ ਇਹ ਰੈਸਕਿਊ ਇਸ ਕਰਕੇ ਕੀਤੇ ਜਾਂਦੇ ਆ ਕਿਉਂਕਿ ਜਿੱਦਾਂ ਕਿ ਇਹ ਜਦੋਂ ਘਰੇ ਘਰੇਲੂ ਜਗ੍ਹਾ 'ਚ ਆ ਜਾਂਦੇ ਆ, ਕਿਸੇ ਦੇ ਘਰ 'ਚ ਵੜ ਜਾਂਦੇ ਆ, ਉੱਥੇ ਜਾਨ ਦਾ ਵੀ ਨੁਕਸਾਨ ਹੋ ਜਾਂਦਾ ਹੈ ਤੇ ਕਈ ਵਾਰੀ ਲੋਕੀ ਡਰ ਦੀ ਵਜ੍ਹਾ ਦੇ ਕਰਕੇ ਇਹਨਾਂ ਨੂੰ ਮਾਰ ਦਿੰਦੇ ਆ। ਸਾਡਾ ਕੋਈ ਉਹ ਨਹੀਂ ਹੈ ਕਿ ਆਪਾਂ ਇਹ ਬਿਜ਼ਨਸ ਹੈਗਾ, ਸਾਡਾ ਸ਼ੌਂਕ ਹੈ ਇਹਨਾਂ ਦੀ ਜਾਨ ਬਚਾਉਣੀ, ਤੋ ਇਸ ਕਰਕੇ ਹੀ ਇਹਨਾਂ ਨੂੰ ਆਪਾਂ ਬਚਾਈਦਾ ਆ। ਤੋ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਆਪਾਂ ਲੋਕਾਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਔਰ ਨੇੜੇ ਤੇੜੇ ਜਿਹੜੇ ਏਰੀਆ ਹੈਗੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇ ਇੱਦਾਂ ਪਤਾ ਲੱਗਦਾ ਆ ਕਿ ਤੁਹਾਡੇ ਆਲੇ ਦੁਆਲੇ ਕੋਈ ਸਨੇਕ ਹੈ, ਤਾਂ ਤੁਸੀਂ ਸਿਰਫ ਨਿਗਾਹ ਰੱਖ ਕੇ ਉਹਦੀ ਫੋਟੋ ਸਾਨੂੰ ਭੇਜ ਦੇਣੀ ਹੈ, ਠੀਕ ਹੈ ਜੀ, ਤੇ ਟੀਮ ਤੁਹਾਡੇ ਕੋਲ ਪਹੁੰਚ ਕੇ ਉਹਨੂੰ ਸਹੀ ਸਲਾਮਤ ਰੈਸਕਿਊ ਕਰਕੇ ਲੈ ਕੇ ਆ ਸਕਦੀ ਹੈਗੀ ਆ। ਤੁਹਾਡਾ ਸਿਰਫ ਇਹੀ ਕੰਮ ਹੈ ਕਿ ਤੁਸੀਂ ਸਿਰਫ ਇੱਕ ਕਾਲ ਕਰਨੀ ਆ। ਉਹਦੇ ਲਈ ਨੰਬਰ ਭਾਈ ਤੁਹਾਨੂੰ ਦੱਸਣ ਲੱਗੇ ਆਪਣਾ।
Seven nine eight six zero five zero five double four.
Thank you. ਜਿਹੜਾ ਪਿਛਲਾ ਬੀਤਿਆ ਹੋਇਆ ਦਿਨ ਆ, ਉਸ ਬੀਤੇ ਹੋਏ ਦਿਨ ਦੇ ਵਿੱਚ ਸੱਪਾਂ ਦਾ ਜਿਹੜਾ ਰੈਸਕਿਊ ਕੀਤਾ ਗਿਆ ਸੀਗਾ। ਬਰਸਾਤ ਦਾ ਮੌਸਮ ਹੈਗਾ ਆ, ਜਿਸ ਮੌਸਮ ਦੇ ਕਰਕੇ ਸੱਪਾਂ ਦਾ ਨਿਕਲਣਾ ਆਮ ਗੱਲ ਹੈਗਾ ਆ, ਔਰ ਇਹਨਾਂ ਦਾ ਰੈਸਕਿਊ ਜੋ ਕਰਕੇ ਹੁਣ ਇਹਨਾਂ ਨੂੰ ਸਹੀ ਜਗ੍ਹਾ ਦੇ ਉੱਪਰ ਛੱਡ ਰਹੇ ਆ, ਜੋ ਕਿ ਇਹਨਾਂ ਦਾ ਆਪਣਾ ਖੁਦ ਦਾ ਮਾਹੌਲ ਹੈਗਾ ਆ, ਜੰਗਲੀ ਮਾਹੌਲ ਆ, ਤੇ ਇਸ ਵੇਲੇ ਇਹਨਾਂ ਨੂੰ ਆਪਾਂ ਚੌਹਾਲ ਤੋਂ ਉੱਪਰ ਚੜ੍ਹਾਈ ਦੇ ਉੱਪਰ ਛੱਡ ਰਹੇ ਆ। ਬਹੁਤ ਵਧੀਆ ਇਹਨਾਂ ਦੇ ਲਈ ਵਾਤਾਵਰਨ ਹੈਗਾ, ਜੋ ਕਿ ਆਪਾਂ ਦੇਖ ਸਕਦੇ ਆ ਸਹੀ ਹਾਲਾਤ ਦੇ ਵਿੱਚ ਔਰ ਸਹੀ ਹੈਗੇ ਆ। ਕੀ ਬਾਤ ਹੈ।
ਮੇਰੇ
ਇੱਕ ਮਿੰਟ ਆ ਇੱਕ ਮਿੰਟ ਹੋਰ ਨਾ ਛੱਡਿਓ ਪਹਿਲਾਂ।
ਇੱਧਰ ਰੱਖ ਨਾਲ।
ਆ ਲਓ ਭਾਜੀ, ਹਲਾਈਓ।
ਇਹਨੂੰ ਬੜਾ ਤੋਰੋ ਅੱਗੇ ਨੂੰ। ਤੋਰੋ ਤੋਰੋ। ਕੋਲ ਕੋਲ ਕਿੱਦਾਂ ਦੇਖਦੇ ਵਾਂਗ।
ਇਹਨੂੰ ਖੋਲ, ਬਸ ਛੱਡ ਦੋ।
ਚਲੋ ਹੁਣ ਆਉਣ ਲੱਗਾ ਸਪੈਕਟੀਕਲ ਲੜਨ ਵਾਲਾ।
ਆ ਤਾਂ ਇੱਥੇ ਹੀ ਘੁੰਮਦਾ ਪਿਆ ਹਲੇ।
ਪਰਾਂ ਭਾਈ ਦੇ
ਇੱਧਰ ਆ, ਛੱਡ, ਇੱਧਰ ਛੱਡ।
ਭਾਜੀ, ਇੱਥੇ ਹੀ ਘੁੰਮਦਾ ਹਲੇ।
ਕੌਣ ਘੁੰਮੀ ਜਾਂਦਾ ਨੂੰ ਕੋਈ?
ਚੱਕ ਦੋ ਬਈ।
ਆਹ ਆ ਗਿਆ ਰਾਜਾ, ਆ ਗਿਆ।
ਇਹਨੂੰ ਇਹਨੂੰ ਥੋੜਾ ਨਚਾਈਓ ਮਾੜਾ ਜਿਹਾ।
ਇਹਨੂੰ ਉਹਨੂੰ ਨੱਪ ਲਈਓ ਭਾਜੀ।
ਇਹਨੂੰ ਸਟਿੱਕਰ ਨੱਪੀਓ ਪਹਿਲਾਂ। ਇਹਨੂੰ ਸਟਿੱਕਰ।